ਕਾਜਲ ਆਪਣੇ ਕਮਰੇ ਵਿੱਚ ਬੈਠੀ ਕੱਲ੍ਹ ਦੇ ਪੇਪਰ ਦੀ ਤਿਆਰੀ ਵਿੱਚ ਲੱਗੀ ਹੋਈ ਸੀ। ਉਹ ਆਪਣੇ ਮਾਪਿਆਂ ਦੀ ਬੜੀ ਹੀ ਹੋਣਹਾਰ ਧੀ ਹੈ। ਦਸਵੀਂ ਜਮਾਤ ਵਿੱਚ ਵੀ ਟੌਪਰ ਰਹੀ। ਉਸਨੇ ਕਿਸੇ ਵੀ ਹਾਲਤ ਵਿੱਚ ਇੰਜੀਨੀਅਰਿੰਗ ਕਾਲਜ ਵਿੱਚ ਦਾਖਲਾ ਲੈਣਾ ਹੈ, ਇਸ ਲਈ ਦੇਰ ਰਾਤ ਨੂੰ ਜਾਗ ਕੇ ਜੀ ਜਾਨ ਨਾਲ ਪੜ੍ਹਾਈ ਵਿੱਚ ਲੱਗੀ ਹੋਈ ਸੀ। ਪਰ ਉਸਦਾ ਧਿਆਨ ਕਿਤੇ ਹੋਰ ਹੀ ਗੁਆਚਿਆ ਹੋਇਆ। ਰਹਿ ਰਹਿ ਕੇ ਅੱਜ ਹੋਈ ਸ਼ਾਮ ਦੀ ਘਟਨਾ ਯਾਦ ਆ ਰਹੀ ਸੀ। ਉਹ ਉਸ ਨੂੰ ਜਿੰਨਾ ਭੁੱਲਣ ਦੀ ਕੋਸ਼ਿਸ਼ ਕਰਦੀ, ਓਨਾ ਹੀ ਉਸਦਾ ਧਿਆਨ ਉਸ ਘਟਨਾ ਵੱਲ ਜਾ ਰਿਹਾ ਸੀ। ਹੋਇਆ ਇਹ ਕਿ ਉਹ ਆਪਣੇ ਐਂਟਰੈਂਸ ਐਗਜ਼ਾਮ ਦੀ ਕੋਚਿੰਗ ਲਈ ਇੱਕ ਇੰਸਟੀਚਿਊਟ ਵਿੱਚ ਜਾਂਦੀ ਸੀ। ਉੱਥੇ ਹੀ ਕੋਚਿੰਗ ਦੇ ਬਾਹਰ ਇੱਕ ਮੁੰਡਾ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਆਉਣ ਜਾਣ ਵਾਲੀਆਂ ਕੁੜੀਆਂ ਤੇ ਗੰਦੇ-ਗੰਦੇ ਕਮੈਂਟ ਪਾਸ ਕਰਦਾ। ਕੋਈ ਵੀ ਉਸ ਦੀਆਂ ਗੱਲਾਂ ਤੇ ਜ਼ਿਆਦਾ ਧਿਆਨ ਨਹੀਂ ਸੀ ਦਿੰਦਾ। ਇੰਸਟੀਚਿਊਟ ਦੇ ਹੈੱਡ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਪੁਲਿਸ ਕੰਪਲੇਂਟ ਵੀ ਦਰਜ ਕਰਵਾ ਦਿੱਤੀ। ਪੁਲਿਸ ਨੇ ਉਸ ਨੂੰ ਧਮਕੀ ਦੇ ਕੇ ਛੱਡ ਦਿੱਤਾ, ਕਿਉਂਕਿ ਉਹ ਇੱਕ ਬਹੁਤ ਬੜੇ ਰਈਸ ਖਾਨਦਾਨ ਦਾ ਵਾਰਿਸ ਸੀ। ਪਰ ਮਾੜੀ ਕਿਸਮਤ, ਉਸ ਨੂੰ ਪਤਾ ਲੱਗ ਗਿਆ ਕਿ ਇੰਸਟੀਚਿਊਟ ਦੇ ਹੈੱਡ ਨੂੰ ਸ਼ਿਕਾਇਤ ਮੈਂ ਕੀਤੀ ਸੀ। ਉਸ ਦਿਨ ਤੋਂ ਉਹ ਮੇਰੇ ਪਿੱਛੇ ਪੈ ਗਿਆ ਕਿ ਵਿਆਹ ਕਰਾਂਗਾ ਤਾਂ ਤੇਰੇ ਨਾਲ, ਆਪਣੇ ਮੰਮੀ ਡੈਡੀ ਨੂੰ ਵੀ ਦੱਸ ਦਵੀਂ। ਮੰਮੀ ਡੈਡੀ ਨੂੰ ਦੱਸ ਕੇ ਉਹਨਾਂ ਨੂੰ ਪਰੇਸ਼ਾਨੀ ਵਿੱਚ ਨਹੀਂ ਸੀ ਪਾਉਣਾ ਚਾਹੁੰਦੀ, ਇਸ ਲਈ ਉਹਨਾਂ ਨੂੰ ਕੁਝ ਨਹੀਂ ਦੱਸਿਆ। ਅੱਜ ਸ਼ਾਮ ਨੂੰ ਤਾਂ ਹੱਦ ਹੀ ਹੋ ਗਈ ਕਿ ਉਹ ਮੇਰੇ ਕੋਲ ਆ ਕੇ ਮੈਨੂੰ ਧਮਕੀ ਦੇਣ ਲੱਗਿਆ ਕਿ ਜੇ ਮੇਰੇ ਨਾਲ ਵਿਆਹ ਕਰਾਉਣ ਲਈ ਹਾਂ ਨਹੀਂ ਕਰੇਂਗੀ ਤਾਂ ਮੈਂ ਤੇਰੇ ਮੂੰਹ ਤੇ ਤੇਜ਼ਾਬ ਪਾ ਦੇਵਾਂਗਾ, ਤਾਂ ਕਿ ਆਪਣੇ ਚਿਹਰੇ ਨੂੰ ਸ਼ੀਸ਼ੇ ਵਿੱਚ ਵੀ ਦੇਖਣ ਤੋਂ ਡਰੇਂਗੀ ਤੂੰ। ਹੁਣ ਸੋਚ ਲੈ, ਤੇਰੀ ਹਾਂ ਏ ਜਾਂ ਨਾ। ਕਾਜਲ ਸਭ ਕੁਝ ਭੁੱਲ ਕੇ ਪੜ੍ਹਾਈ ਵਿੱਚ ਧਿਆਨ ਲਗਾਉਣਾ ਚਾਹੁੰਦੀ ਸੀ ਕਿ ਕਿਸੇ ਤਰ੍ਹਾਂ ਕੱਲ੍ਹ ਦਾ ਟੈਸਟ ਪਾਸ ਕਰ ਲਵਾਂ, ਜਿਸ ਨਾਲ ਇੱਕ ਚੰਗੇ ਕਾਲਜ ਵਿੱਚ ਦਾਖਲਾ ਹੋ ਜਾਵੇ। ਸਵੇਰ ਹੋਈ, ਛੇਤੀ-ਛੇਤੀ ਤਿਆਰ ਹੋ ਗਈ। ਪਾਪਾ ਉਸ ਨੂੰ ਕਾਲਜ ਛੱਡਣ ਗਏ ਤੇ ਕਿਹਾ, ਮੈਂ ਬਾਹਰ ਖੜ੍ਹਾਂ ਪੁੱਤ, ਤੂੰ ਧਿਆਨ ਨਾਲ ਪੇਪਰ ਦਵੀਂ। ਪੇਪਰ ਖਤਮ ਹੋਣ ਤੋਂ ਬਾਅਦ ਇਕੱਠੇ ਹੀ ਘਰ ਚੱਲਾਂਗੇ। ਉਹ ਖੁਸ਼ ਹੋ ਗਈ ਕਿ ਪਾਪਾ ਦੇ ਰਹਿਣ ਨਾਲ ਉਹ ਨੇੜੇ ਤੇੜੇ ਵੀ ਨਹੀਂ ਆਵੇਗਾ। ਜਿਵੇਂ ਉਸਨੇ ਸੋਚਿਆ ਸੀ, ਪੇਪਰ ਉਵੇਂ ਦਾ ਹੀ ਹੋਇਆ, ਬਹੁਤ ਵਧੀਆ। ਬਾਹਰ ਖੜ੍ਹੇ ਉਡੀਕ ਕਰਦੇ ਪਾਪਾ ਨਾਲ ਘਰ ਆ ਗਈ। ਉਹ ਬਹੁਤ ਖੁਸ਼ ਸੀ ਕਿ ਉਸਨੇ ਪੇਪਰ ਚੰਗੀ ਤਰ੍ਹਾਂ ਦਿੱਤਾ। ਹੁਣ ਤਾਂ ਇੰਸਟੀਚਿਊਟ ਵੀ ਨਹੀਂ ਸੀ ਜਾਣਾ, ਤਾਂ ਉਸਨੇ ਘਰ ਤੋਂ ਨਿਕਲਣਾ ਹੀ ਬੰਦ ਕਰ ਦਿੱਤਾ। ਰਿਜ਼ਲਟ ਆਇਆ ਤਾਂ ਕਾਜਲ ਨੂੰ ਰੈਂਕ ਦੇ ਮੁਤਾਬਕ ਚੰਗੇ ਕਾਲਜ ਵਿੱਚ ਦਾਖਲਾ ਮਿਲ ਗਿਆ। ਮੰਮੀ ਡੈਡੀ ਤੇ ਇੰਸਟੀਚਿਊਟ ਦੇ ਹੈੱਡ ਵੀ ਉਸਦੇ ਰੈਂਕ ਨੂੰ ਦੇਖ ਕੇ ਬਹੁਤ ਖੁਸ਼ ਹੋਏ।
ਪਾਪਾ ਨੇ ਕਾਲਜ ਵਿੱਚ ਫੀਸ ਵੀ ਜਮ੍ਹਾਂ ਕਰਵਾ ਦਿੱਤੀ। ਕਾਜਲ ਸੁਪਨਿਆਂ ਦੀ ਦੁਨੀਆ ਵਿੱਚ ਖੋਈ ਹੋਈ ਸੀ ਕਿ ਉਹ ਇੰਜੀਨੀਅਰਿੰਗ ਕਾਲਜ ਵਿੱਚ ਪੜ੍ਹਨ ਦੇ ਲਈ ਜਾ ਰਹੀ ਹੈ। ਇਹੀ ਖੁਸ਼ਖਬਰੀ ਆਪਣੀਆਂ ਸਹੇਲੀਆਂ ਨਾਲ ਸਾਂਝੀ ਕਰ ਰਹੀ ਸੀ ਕਿ ਗੇਟ ਦੇ ਬਾਹਰ ਕੋਈ ਰੌਲਾ ਸੁਣਾਈ ਦਿੱਤਾ। ਮੰਮੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਉਹੀ ਮੁੰਡਾ, ਜਿਸ ਦਾ ਨਾਮ ਜਗਦੇਵ ਸੀ, ਸ਼ਰਾਬ ਵਿੱਚ ਟੁੰਨ ਸਾਡੇ ਘਰ ਦੇ ਅੱਗੇ ਖੜ੍ਹ ਕੇ ਜ਼ੋਰ-ਜ਼ੋਰ ਨਾਲ ਬੜ੍ਹਕਾਂ ਮਾਰ ਰਿਹਾ ਸੀ। ਕਾਜਲ, ਮੈਂ ਤੈਨੂੰ ਸੋਚਣ ਲਈ ਟਾਈਮ ਦਿੱਤਾ ਸੀ, ਪਰ ਤੂੰ ਕੋਈ ਜਵਾਬ ਨਹੀਂ ਦਿੱਤਾ, ਇਸ ਲਈ ਮੈਂ ਆਪੇ ਆ ਗਿਆ। ਵਿਆਹ ਤਾਂ ਤੈਨੂੰ ਹੁਣ ਮੇਰੇ ਨਾਲ ਹੀ ਕਰਨਾ ਪੈਣਾ, ਨਹੀਂ ਤਾਂ ਤੇਜ਼ਾਬ ਸਿੱਟ ਕੇ ਤੇਰੇ ਚਿਹਰੇ ਨੂੰ ਬੁਰੀ ਤਰ੍ਹਾਂ ਵਿਗਾੜ ਦੇਵਾਂਗਾ। ਫੇਰ ਕਿਸੇ ਦੀ ਸ਼ਿਕਾਇਤ ਕਰਨ ਤੋਂ ਪਹਿਲਾਂ ਦਸ ਵਾਰ ਸੋਚੇਂਗੀ। ਮੁਹੱਲੇ ਦੇ ਸਾਰੇ ਲੋਕ ਬਾਹਰ ਨਿਕਲ ਕੇ ਆ ਗਏ। ਜਿੰਨੇ ਮੂੰਹ ਓਨੀਆਂ ਗੱਲਾਂ। ਮੁੰਡੇ ਨੂੰ ਤਾਂ ਕੋਈ ਕੁਝ ਨਹੀਂ ਕਹਿੰਦਾ, ਸਾਰਾ ਦੋਸ਼ ਕੁੜੀ ਦੇ ਮੱਥੇ ਤੇ ਹੀ ਮੜ੍ਹ ਦਿੱਤਾ ਜਾਂਦਾ ਹੈ। ਕਾਜਲ ਦੇ ਮੰਮੀ ਡੈਡੀ ਨੇ ਉਸ ਮੁੰਡੇ ਤੇ ਲੋਕ ਲਾਜ ਦੇ ਡਰ ਕਰਕੇ ਆਪਣਾ ਦਰਵਾਜ਼ਾ ਬੰਦ ਕਰ ਲਿਆ। ਜਗਦੇਵ ਨੇ ਕਿਹਾ ਕਿ ਡਰ ਕੇ ਘਰ ਵਿੱਚ ਬੈਠ ਗਈ ਏਂ, ਕਦੇ ਨਾ ਕਦੇ ਬਾਹਰ ਤਾਂ ਨਿਕਲੇਂਗੀ। ਕਾਜਲ, ਕੱਲ੍ਹ ਮੈਂ ਫਿਰ ਆਊਂਗਾ, ਤੇਰੀ ਹਾਂ ਸੁਣ ਕੇ ਹੀ ਜਾਊਂ ਮੈਂ, ਕਹਿੰਦੇ ਹੋਏ ਉਹ ਉੱਥੋਂ ਚਲਾ ਗਿਆ। ਕਾਜਲ ਰੋਣ ਲੱਗੀ ਕਿਉਂਕਿ ਕੱਲ੍ਹ ਉਸਦੇ ਕਾਲਜ ਦਾ ਪਹਿਲਾ ਦਿਨ ਸੀ। ਜਗਦੇਵ ਕੁਝ ਵੀ ਕਰ ਸਕਦਾ ਸੀ। ਪੁਲਿਸ ਵਿੱਚ ਉਸਦੀ ਇੰਨੀ ਜਾਣ ਪਹਿਚਾਣ ਸੀ ਕਿ ਉੱਥੇ ਕੰਪਲੇਂਟ ਦਰਜ ਕਰਵਾਉਣਾ ਵੀ ਬੇਕਾਰ ਸੀ। ਉਸ ਰਾਤ ਘਰ ਵਿੱਚ ਰੋਟੀ ਨਾ ਪੱਕੀ। ਮੰਮੀ ਡੈਡੀ ਬਹੁਤ ਚਿੰਤਾ ਵਿੱਚ ਸੀ, ਪਰ ਉਹਨਾਂ ਨੂੰ ਆਪਣੀ ਧੀ ਤੇ ਪੂਰਾ ਯਕੀਨ ਸੀ ਕਿ ਉਸਨੇ ਕੁਝ ਗਲਤ ਨਹੀਂ ਕੀਤਾ। ਕਾਜਲ ਵੀ ਰੋਂਦੇ ਰੋਂਦੇ ਇਹ ਸੋਚਦੇ ਸੋ ਗਈ ਕਿ ਪਤਾ ਨਹੀਂ ਸਵੇਰੇ ਕੀ ਹੋਵੇਗਾ। ਸਵੇਰੇ ਉੱਠ ਕੇ ਫਰੈਸ਼ ਹੋ ਕੇ ਬਾਹਰ ਆਈ ਤਾਂ ਦੇਖਿਆ ਬੈਠਕ ਵਿੱਚ ਸੂਟਕੇਸ ਰੱਖੇ ਹੋਏ ਸੀ। ਮਾਂ ਰਸੋਈ ਵਿੱਚੋਂ ਉਸਦੇ ਲਈ ਕੌਫੀ ਬਣਾ ਕੇ ਲੈ ਆਈ ਤੇ ਕਹਿਣ ਲੱਗੀ, ਕਾਜਲ, ਛੇਤੀ ਨਾਲ ਤਿਆਰ ਹੋ ਜਾ, ਅਸੀਂ ਸਾਰੇ ਤੇਰੇ ਚਾਚੇ ਦੇ ਕੋਲ ਦਿੱਲੀ ਜਾ ਰਹੇ ਹਾਂ। ਕੋਈ ਵੀ ਸਵਾਲ ਜਵਾਬ ਨਾ ਕਰੀਂ। ਮੈਂ ਤੇਰੇ ਵੀ ਕੱਪੜੇ ਰੱਖ ਦਿੱਤੇ ਨੇ, ਪਾਪਾ ਕੈਬ ਲੈ ਕੇ ਆ ਰਹੇ ਨੇ। ਕਾਜਲ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਕਾਲਜ ਦਾ ਪਹਿਲਾ ਦਿਨ ਤੇ ਅਸੀਂ ਸ਼ਹਿਰ ਤੋਂ ਦੂਰ ਜਾ ਰਹੇ ਹਾਂ। ਮਾਂ ਦੀ ਗੱਲ ਮੰਨ ਕੇ ਕਾਜਲ ਤਿਆਰ ਹੋ ਕੇ ਆ ਗਈ। ਪਾਪਾ ਨੇ ਅੰਦਰ ਆਉਂਦੇ ਹੀ ਬਿਨਾਂ ਕੁਝ ਕਹੇ ਸਾਰੇ ਸੂਟਕੇਸ ਕੈਬ ਵਿੱਚ ਰੱਖ ਦਿੱਤੇ। ਮਾਂ ਕਾਜਲ ਨੂੰ ਲੈ ਕੇ ਕੈਬ ਵਿੱਚ ਬੈਠ ਗਈ। ਪਾਪਾ ਨੇ ਘਰ ਨੂੰ ਤਾਲਾ ਲਗਾਇਆ ਤੇ ਕੈਬ ਵਿੱਚ ਬੈਠ ਗਏ। ਕੈਬ ਏਅਰਪੋਰਟ ਵੱਲ ਨੂੰ ਭੱਜੀ ਜਾ ਰਹੀ ਸੀ। ਕਿਸੇ ਨੇ ਵੀ ਇੱਕ ਦੂਜੇ ਵੱਲ ਨਾ ਦੇਖਿਆ, ਨਾ ਹੀ ਕੋਈ ਗੱਲਬਾਤ ਕੀਤੀ। ਏਅਰਪੋਰਟ ਤੇ ਉਤਰ ਕੇ ਸਮਾਨ ਲੈ ਕੇ ਸਾਰੀਆਂ ਫਾਰਮੈਲਟੀਆਂ ਪੂਰੀਆਂ ਕੀਤੀਆਂ ਤੇ ਸਹੀ ਸਮੇਂ ਤੇ ਫਲਾਈਟ ਨੇ ਉਡਾਨ ਭਰੀ। ਦਿੱਲੀ ਪਹੁੰਚਦੇ ਹੀ ਚਾਚਾ ਜੀ ਅੱਗੇ ਕਾਰ ਲੈ ਕੇ ਖੜ੍ਹੇ ਸੀ। ਘਰ ਪਹੁੰਚੇ, ਦਾਦਾ ਦਾਦੀ ਚਾਚਾ ਚਾਚੀ ਨਾਲ ਮਿਲੇ।
ਪਾਪਾ ਨੇ ਰਾਤ ਹੀ ਫੋਨ ਕਰਕੇ ਚਾਚਾ ਜੀ ਨੂੰ ਸਾਰੀ ਗੱਲ ਦੱਸ ਦਿੱਤੀ ਸੀ ਤੇ ਸਾਰੇ ਹੀ ਇਸ ਗੱਲ ਨੂੰ ਲੈ ਕੇ ਬਹੁਤ ਪਰੇਸ਼ਾਨ ਸੀ। ਚਾਹ ਪਾਣੀ ਪੀਣ ਤੋਂ ਬਾਅਦ ਅਸਲੀ ਮੁੱਦੇ ਤੇ ਚਰਚਾ ਸ਼ੁਰੂ ਹੋਈ। ਕਾਜਲ ਤੋਂ ਜਦੋਂ ਚਾਚਾ ਜੀ ਨੇ ਪੁੱਛਿਆ ਤਾਂ ਉਸਨੇ ਬਿਨਾਂ ਕੁਝ ਲੁਕੋਏ ਸਭ ਕੁਝ ਸਹੀ-ਸਹੀ ਦੱਸ ਦਿੱਤਾ। ਕਾਜਲ ਤੇ ਉਸਦੇ ਮੰਮੀ ਡੈਡੀ ਤਿੰਨਾਂ ਨੇ ਆਪਣੇ ਮੋਬਾਈਲ ਸਵਿਚ ਆਫ ਕਰ ਦਿੱਤੇ। ਦੋ ਦਿਨ ਬਾਅਦ ਹੀ ਕਾਜਲ ਨੂੰ ਦੇਖਣ ਲਈ ਮੁੰਡੇ ਵਾਲੇ ਆਏ। ਮੁੰਡਾ ਚਾਚਾ ਜੀ ਦੇ ਜਿਗਰੀ ਦੋਸਤ ਦਾ ਸੀ। ਆਸਟ੍ਰੇਲੀਆ ਵਿੱਚ ਪੱਕਾ ਤੇ ਵਧੀਆ ਕਮਾਉਂਦਾ ਸੀ। ਉਹਨਾਂ ਨੂੰ ਚਾਚਾ ਜੀ ਨੇ ਸਭ ਕੁਝ ਪਹਿਲਾਂ ਹੀ ਦੱਸ ਦਿੱਤਾ। ਇਸ ਲਈ ਬਹੁਤ ਹੀ ਘੱਟ ਲੋਕਾਂ ਦੀ ਮੌਜੂਦਗੀ ਵਿੱਚ ਵਿਆਹ ਦੀਆਂ ਰਸਮਾਂ ਕੀਤੀਆਂ ਗਈਆਂ। ਕਾਜਲ ਰਣਜੋਤ ਦੇ ਨਾਲ ਆਪਣੇ ਸੁਪਨਿਆਂ ਨੂੰ ਕੁਚਲਦੇ ਹੋਏ ਆਸਟ੍ਰੇਲੀਆ ਚਲੀ ਗਈ। ਮਾਂ ਪਾਪਾ ਵਾਪਸ ਘਰ ਆ ਗਏ। ਕਾਜਲ ਦੇ ਨਾਲ ਨਾ ਹੋਣ ਦੇ ਕਾਰਨ ਕਿਸੇ ਨੇ ਕੁਝ ਨਹੀਂ ਕਿਹਾ। ਜਗਦੇਵ ਵੀ ਹੁਣ ਉਹਨਾਂ ਦੇ ਘਰ ਵੱਲ ਨਹੀਂ ਸੀ ਫਟਕਦਾ। ਉਹ ਤਾਂ ਸਿਰਫ ਉਹਨਾਂ ਨੂੰ ਡਰਾ ਰਿਹਾ ਸੀ। ਪਾਪਾ ਆਫਿਸ ਚਲੇ ਜਾਂਦੇ ਤੇ ਮਾਂ ਘਰ ਦੇ ਕੰਮ ਕਰਦੀ। ਕਾਜਲ ਨਾਲ ਗੱਲ ਹੋ ਜਾਂਦੀ ਸੀ। ਰਣਜੋਤ ਬਹੁਤ ਹੀ ਚੰਗਾ ਮੁੰਡਾ ਸੀ। ਕਾਜਲ ਦੇ ਵਿਆਹ ਨੂੰ ਹੁਣ ਪੰਦਰਾਂ ਸਾਲ ਹੋ ਗਏ ਨੇ। ਇੰਨੇ ਸਾਲਾਂ ਬਾਅਦ ਉਹ ਆਪਣੀ ਧੀ ਨੂੰ ਲੈ ਕੇ ਇੰਡੀਆ ਪਹੁੰਚੀ। ਆਪਣਾ ਸਮਾਨ ਲੈਣ ਲਈ ਖੜ੍ਹੀ ਉਡੀਕ ਕਰ ਰਹੀ ਸੀ। ਇੰਡੀਆ ਆਉਂਦੇ ਹੀ ਉਸਦੇ ਦਿਲ ਵਿੱਚ ਇੱਕ ਹੂਕ ਜਿਹੀ ਉੱਠੀ। ਉਸ ਨੂੰ ਆਪਣੇ ਸੁਪਨੇ ਯਾਦ ਆਏ। ਉਹ ਦਿਨ ਯਾਦ ਆਇਆ ਜਦ ਉਸਦੀ ਇੱਜ਼ਤ ਦੀਆਂ ਧੱਜੀਆਂ ਉੜੀਆਂ ਸੀ। ਵਿਚਾਰਾਂ ਵਿੱਚ ਖੋਈ ਹੋਈ ਕਾਜਲ ਨੂੰ ਲੱਗਿਆ ਜਿਵੇਂ ਕਿਸੇ ਨੇ ਉਸਦੇ ਪੈਰਾਂ ਨੂੰ ਫੜ ਲਿਆ। ਦੇਖਿਆ ਤਾਂ ਪੰਜ ਸਾਲਾਂ ਦੀ ਛੋਟੀ ਜਿਹੀ ਬੱਚੀ ਸੀ ਜੋ ਆਪਣੇ ਮਾਤਾ-ਪਿਤਾ ਤੋਂ ਲੁਕ ਕੇ ਭੱਜ ਰਹੀ ਸੀ। ਗੁੱਡੂ, ਕਿੱਥੇ ਐ ਤੂੰ? ਬੁਲਾਉਂਦੇ ਹੋਏ ਉਸਦੇ ਪਾਪਾ ਉਸਦੇ ਪਿੱਛੇ ਆਏ। ਉਸਨੂੰ ਦੇਖਦੇ ਹੀ ਕਾਜਲ ਇੱਕਦਮ ਡਰ ਗਈ। ਗੁੱਡੂ ਦੇ ਪਾਪਾ ਵੀ ਕਾਜਲ ਨੂੰ ਦੇਖ ਕੇ ਉੱਥੇ ਹੀ ਰੁਕ ਗਏ। ਉਹ ਹੋਰ ਕੋਈ ਨਹੀਂ, ਜਗਦੇਵ ਸੀ। ਉਸਨੇ ਕਾਜਲ ਨੂੰ ਦੇਖ ਕੇ ਕਿਹਾ, ਕਾਜਲ, ਮੈਨੂੰ ਮਾਫ਼ ਕਰ ਦੇ। ਕਾਜਲ ਨੇ ਅੱਗੋਂ ਕੁਝ ਨਾ ਕਿਹਾ। ਉਸੇ ਵਕਤ ਪਿੱਛੇ ਤੋਂ ਇੱਕ ਔਰਤ ਆਈ। ਜਗਦੇਵ, ਗੁੱਡੂ ਮਿਲੀ ਕਿ ਨਹੀਂ? ਜਗਦੇਵ ਦੀ ਗੋਦੀ ਗੁੱਡੂ ਨੂੰ ਦੇਖ ਕੇ ਕਹਿਣ ਲੱਗੀ, ਗੁੱਡੂ, ਕਿੰਨੀ ਵਾਰ ਤੈਨੂੰ ਕਿਹਾ ਕਿ ਹੱਥ ਛੱਡ ਕੇ ਨਹੀਂ ਭੱਜਣਾ, ਸੁਣਦੀ ਨਹੀਂ ਤੂੰ। ਤਾਂ ਜਗਦੇਵ ਨੇ ਕਾਜਲ ਨੂੰ ਕਿਹਾ, ਕਾਜਲ, ਇਹ ਮੇਰੀ ਪਤਨੀ ਸੀਮਾ। ਕਾਜਲ ਨੇ ਸਿਰ ਹਿਲਾ ਕੇ ਨਮਸਤੇ ਕੀਤੀ। ਕੁਝ ਦੇਰ ਇੱਧਰ-ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਜਗਦੇਵ ਆਪਣੀ ਪਤਨੀ ਤੇ ਧੀ ਦੇ ਨਾਲ ਚਲਿਆ ਗਿਆ। ਪਰ ਉਹ ਹਜੇ ਵੀ ਜਗਦੇਵ ਨੂੰ ਦੇਖ ਕੇ ਸ਼ੌਕ ਵਿੱਚ ਸੀ। ਉਸਦੀ ਸੋਚ ਵਿੱਚ ਰੁਕਾਵਟ ਪਾਉਣ ਦੇ ਲਈ ਕਾਜਲ ਦੀ ਧੀ ਸ਼ਿਵਾਨੀ ਆਈ। ਮਾਂ, ਚੱਲੀਏ, ਸਮਾਨ ਮੈਂ ਲੈ ਲਿਆ। ਕਾਜਲ ਬਿਨਾਂ ਕੁਝ ਕਹੇ ਉੱਥੋਂ ਧੀ ਦੇ ਨਾਲ ਚੱਲਣ ਲੱਗੀ।
ਕਾਜਲ ਨੇ ਸੋਚਿਆ, ਕਿੰਨੀ ਆਸਾਨੀ ਨਾਲ ਮਾਫੀ ਮੰਗ ਰਿਹਾ ਸੀ। ਉਸ ਨੂੰ ਯਾਦ ਵੀ ਨਹੀਂ ਕਿ ਉਸ ਦੇ ਕਾਰਨ ਉਸ ਦੀ ਇੱਜ਼ਤ ਨੂੰ ਕਿੱਡਾ ਵੱਡਾ ਦਾਗ ਲੱਗਣ ਵਾਲਾ ਸੀ। ਉਹ ਤਾਂ ਚੰਗਾ ਹੋਇਆ ਰਣਜੋਤ ਦਾ, ਜਿਸ ਨੇ ਉਸ ਦਾ ਪੜ੍ਹਾਈ ਵੱਲ ਝੁਕਾਵ ਨੂੰ ਦੇਖ ਕੇ ਉਸ ਨੂੰ ਅੱਗੇ ਪੜ੍ਹਾਉਣ ਦਾ ਫੈਸਲਾ ਕੀਤਾ ਸੀ। ਉਸਨੇ ਪੜ੍ਹਾਇਆ, ਇਸ ਲਈ ਅੱਜ ਉਹ ਇੱਕ ਬਹੁਤ ਬੜੀ ਵਕੀਲ ਬਣ ਗਈ ਹੈ। ਉਸਨੇ ਸੋਚਿਆ ਕਿ ਉਸ ਸਮੇਂ ਮੇਰੇ ਮਾਂ-ਬਾਪ ਨੇ ਮੇਰਾ ਸਾਥ ਨਹੀਂ ਦਿੱਤਾ। ਉਹ ਸ਼ਾਇਦ ਜਗਦੇਵ ਦੀ ਇਸ ਹਰਕਤ ਨਾਲ ਡਰ ਗਏ ਸੀ ਜਾਂ ਉਸ ਦਾ ਸਾਹਮਣਾ ਨਹੀਂ ਸੀ ਕਰ ਸਕਦੇ। ਕੁਝ ਵੀ ਕਾਰਨ ਹੋ ਸਕਦਾ ਹੈ। ਇਸ ਲਈ ਵਿਆਹ ਕਰ ਦੇਣਾ ਉਹਨਾਂ ਨੇ ਜ਼ਿਆਦਾ ਚੰਗਾ ਸਮਝਿਆ। ਪਰ ਮੈਂ ਆਪਣੀ ਧੀ ਦਾ ਸਾਥ ਦੇਵਾਂਗੀ, ਉਸ ਦੇ ਸਨਮਾਨ ਨੂੰ ਕਦੇ ਠੇਸ ਨਹੀਂ ਪਹੁੰਚਣ ਦੇਵਾਂਗੀ। ਅਜਿਹਾ ਕਾਜਲ ਨੇ ਮਨ ਵਿੱਚ ਠਾਣ ਕੇ ਆਪਣੀ ਧੀ ਦਾ ਹੱਥ ਫੜਿਆ ਤੇ ਬੜੇ ਹੀ ਆਤਮ ਸਨਮਾਨ ਦੇ ਨਾਲ ਆਪਣੇ ਕਦਮ ਅੱਗੇ ਵਧਾ ਕੇ ਬਾਹਰ ਖੜ੍ਹੀ ਟੈਕਸੀ ਵਿੱਚ ਬੈਠ ਗਈ। ਅਸੀਂ ਦੂਜਿਆਂ ਤੋਂ ਡਰ ਕੇ ਆਪਣੇ ਬੱਚਿਆਂ ਨੂੰ ਕਿਵੇਂ ਸਜ਼ਾ ਦੇ ਸਕਦੇ ਹਾਂ? ਉਹਨਾਂ ਦੇ ਸਨਮਾਨ ਦੀ ਰੱਖਿਆ ਕਰਨਾ ਹੀ ਸਾਡਾ ਫਰਜ਼ ਹੈ। ਕਾਜਲ ਦੇ ਮਾਂ-ਬਾਪ ਨੇ ਉਸ ਵਕਤ ਕਾਜਲ ਦਾ ਵਿਆਹ ਕਰਕੇ ਸਹੀ ਕੀਤਾ ਜਾਂ ਗਲਤ? ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਛੋਟੀਆਂ ਵੱਡੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।